ਮੋਦੀ ਸਰਕਾਰ ਦੁਆਰਾ ਜਿਹੜੇ ਤਿੰਨ ਕਾਨੂੰਨ ਪਾਸ ਕੀਤੇ ਗਏ ਨੇ, ਉਸ ਸੰਬੰਧ ਦੇ ਵਿੱਚ ਅੱਜ ਸਰਦੂਲਗੜ੍ਹ ਦੇ ਵਿੱਚ ਜਿਹੜਾ ਭਾਰਤੀ ਕਿਸਾਨ ਯੂਨੀਅਨ ਵੱਲੋਂ ਇਕੱਤੀ ਜਥੇਬੰਦੀਆਂ ਦੇ ਵੱਲੋਂ ਇਕੱਠ ਕੀਤਾ ਗਿਆ ਸੀ, ਜਿਹਦੇ ਵਿੱਚ ਅੱਜ ਧਰਨਾ ਲਗਾਇਆ ਗਿਆ ਹੈ। ਤੇ ਇੱਥੇ ਅਸੀਂ ਸਾਡੇ ਨਾਲ ਕਿਸਾਨ ਖੜੇ ਨੇ, ਮਾਤਾਵਾਂ ਵੀ ਆਈਆਂ ਹੋਈਆਂ ਨੇ, ਅਸੀਂ ਉਹਨਾਂ ਤੋਂ ਪੁੱਛਦੇ ਹਾਂ। ਕੀ ਨਾਂ ਹੈ ਤੁਹਾਡਾ?
ਮੇਰਾ ਜੀ ਬਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਦਾ ਜਨਰਲ ਸੈਕਟਰੀ ਸਰਦੂਲਗੜ੍ਹ ਬਲਾਕ ਬਿੰਦਰ ਸਿੰਘ।
ਠੀਕ ਹੈ ਜੀ। ਬਿੰਦਰ ਸਿੰਘ ਜੀ, ਤੁਸੀਂ ਇਹ ਅੱਜ ਧਰਨਾ ਲਗਾਇਆ, ਕਿੰਨੇ ਦਿਨਾਂ ਤੋਂ ਲਗਾਇਆ ਜੀ?
ਨਹੀਂ ਜੀ, ਅਸੀਂ ਅੱਜ ਤੋਂ ਅੱਜ ਚਾਰ ਦਿਨ ਹੋ ਗਏ ਜੀ। ਵੈਸੇ ਤਾਂ ਅਸੀਂ ਇੱਕ ਤਰੀਕ ਤੋਂ ਲੈ ਕੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਤਿੰਨ ਇਹ ਆਰਡੀਨੈਂਸ ਮੋਦੀ ਸਰਕਾਰ ਨੇ ਕਿਸਾਨ ਮਜ਼ਦੂਰ ਵਿਰੋਧੀ ਫੈਸਲੇ ਲਏ ਨੇ, ਉਹ ਆਰਡੀਨੈਂਸਾਂ ਤੋਂ ਹੁਣ ਕਾਨੂੰਨ ਬਣ ਚੁੱਕੇ ਨੇ। ਇੱਕ ਤਰੀਕ ਤੋਂ ਅਸੀਂ ਲੈ ਕੇ ਪੂਰੇ ਪੰਜਾਬ ਦੇ ਵਿੱਚ ਰੇਲਾਂ ਰੋਕੀਆਂ ਹੋਈਆਂ ਨੇ, ਜਾਂ ਜਿੱਥੇ ਵੱਡੇ ਰਿਲਾਇੰਸ ਵਾਲਿਆਂ ਦੇ ਵੱਡੇ ਵੱਡੇ ਕਾਰੋਬਾਰ ਨੇ, ਉੱਥੇ ਵੀ ਅਸੀਂ ਜਿੱਥੇ ਸਾਡੀ ਸਮਰੱਥਾ ਦੇ ਮੁਤਾਬਕ ਅਸੀਂ ਉਹਨਾਂ ਦਾ ਘਿਰਾਓ ਵੱਡੀ ਪੱਧਰ ਤੇ ਕੀਤਾ ਹੋਇਆ। ਬਾਕੀ ਨਾਲ ਅਸੀਂ ਸਰਦੂਲਗੜ੍ਹ ਦੇ ਵਿੱਚ ਵੀ ਅਸੀਂ ਚਾਰ ਦਿਨਾਂ ਤੋਂ ਅੱਜ ਜਿਹੜਾ ਇੱਥੇ ਮੋਰਚਾ ਲਾ ਰੱਖਿਆ। ਸਾਡੀ ਇਹ ਮੰਗ ਹੈ ਕਿ ਜਿੰਨਾ ਚਿਰ ਅਸੀਂ ਇਹ ਸਾਰਾ ਕੁਝ ਇਹ ਕਾਨੂੰਨ ਰੱਦ ਨਹੀਂ ਸਰਕਾਰ ਕਰਦੀ, ਓਨਾ ਚਿਰ ਸਾਡਾ ਜਿਹੜਾ ਸੰਘਰਸ਼ ਹੈ ਇਹਨੂੰ ਅਸੀਂ ਰੂਪ ਬਦਲ ਸਕਦੇ ਹਾਂ, ਪਰ ਸੰਘਰਸ਼ ਸਾਡਾ ਜਾਰੀ ਰਹੇਗਾ, ਕਿਉਂਕਿ ਇਹ ਸਾਡੇ ਇਹ ਕਿਸਾਨਾਂ ਦੇ ਮੌਤ ਦੇ ਵਾਰੰਟ ਨੇ।
ਮੈਂ ਇੱਧਰ ਨੂੰ ਕਰ ਲਓ ਝੰਡਾ ਇੱਧਰ ਨੂੰ।
ਕਿਸਾਨ ਇਹਦੇ ਨਾਲ ਤਬਾਹ ਹੋਣਾ ਹੈ, ਛੋਟੀ ਕਿਸਾਨੀ ਨੇ ਵੀ ਤਬਾਹ ਹੋਣਾ ਹੈ, ਇੱਥੋਂ ਦੇ ਮਜ਼ਦੂਰ ਨੇ ਵੀ ਤਬਾਹ ਹੋਣਾ ਹੈ। ਇੱਥੋਂ ਦਾ ਜਿਹੜਾ ਕਾਰੋਬਾਰ ਹੈ ਸਾਰਾ ਇਹਨਾਂ ਕਾਨੂੰਨਾਂ ਦੇ ਤਹਿਤ ਇਹ ਖਤਮ ਹੋ ਕੇ ਅਡਾਨੀਆਂ ਅੰਬਾਨੀਆਂ ਦੇ ਹੱਥਾਂ ਵਿੱਚ ਜਿਹੜਾ ਇੱਥੋਂ ਸਾਰਾ ਕੁਝ ਚਲੇ ਜਾਣਾ ਹੈ। ਇਸ ਕਰਕੇ ਜਿਹੜਾ ਸੰਘਰਸ਼ ਹੈ ਇਹ ਲੋਕਾਂ ਨੂੰ ਹਰ ਲੋਕਾਂ ਤੇ ਸੱਟ ਮਾਰਦਾ ਹੈ ਤੇ ਇਹ ਸੰਘਰਸ਼ ਸਾਡਾ ਜਾਰੀ ਰਹੇਗਾ ਓਨਾ ਚਿਰ ਜਿੰਨਾ ਚਿਰ ਕਾਨੂੰਨ ਰੱਦ ਨਹੀਂ।
ਬਿੰਦਰ ਸਿੰਘ ਜੀ, ਕੱਲ ਮੀਟਿੰਗ ਹੋਈ ਹੈ ਚੰਡੀਗੜ੍ਹ ਦੇ ਵਿੱਚ ਇਕੱਤੀ ਕਿਸਾਨ ਜਥੇਬੰਦੀਆਂ ਵੱਲੋਂ, ਉਹਦੇ ਉੱਤੇ ਤੁਹਾਡਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੂੰ ਠੀਕ ਹੈ ਜੀ, ਕਿਸਾਨ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੋਈ ਹੈ, ਉਹ ਜਿਵੇਂ ਵੀ ਸਾਨੂੰ ਹੁਣ ਸੱਦਾ ਆਏਗਾ ਜਾਂ ਕੱਲ੍ਹ ਨੂੰ ਅਸੀਂ ਕੀ ਉਹਦੇ ਉੱਤੇ ਪ੍ਰੋਗਰਾਮ ਕਰਨ ਜਾ ਰਹੇ ਹਾਂ, ਉਹ ਜਥੇਬੰਦੀ ਦਾ ਫੈਸਲਾ ਇਕੱਤੀ ਕਿਸਾਨ ਜਥੇਬੰਦੀਆਂ ਦਾ, ਜਿਵੇਂ ਵੀ ਸਾਨੂੰ ਉਹ ਸੂਬੇ ਵੱਲੋਂ ਮਤਲਬ ਸਾਨੂੰ ਸੰਦੇਸ਼ ਮਿਲਣਗੇ, ਅਸੀਂ ਉਹਨਾਂ ਦੀ ਹਰ ਗੱਲ ਤੇ ਪਹਿਰਾ ਦਿਆਂਗੇ ਤੇ ਅਸੀਂ ਉਹ ਮਤਲਬ ਸੰਘਰਸ਼ ਨੂੰ ਜਿਵੇਂ ਵੀ ਰੂਪ ਦੇਣਗੇ ਅਸੀਂ ਉਹਨਾਂ ਦੇ ਨਾਲ ਸਾਥ ਦੇ ਖੜੇ
ਬਿੰਦਰ ਸਿੰਘ ਜੀ, ਜਿਹੜਾ ਇਹ ਤੁਸੀਂ ਧਰਨਾ ਲਾਇਆ ਹੈ, ਕੀ ਆਮ ਜਿਹੜੇ ਲੰਘਣ ਟੱਪਣ ਵਾਲੇ ਲੋਕ ਨੇ, ਕੀ ਉਹਨਾਂ ਨੂੰ ਲੈ ਕੇ ਕੋਈ ਮੁਸ਼ਕਲ ਤਾਂ ਨਹੀਂ ਆ ਰਹੀ?
ਨਾ ਜੀ, ਅਸੀਂ ਮੁਸ਼ਕਲ ਨਹੀਂ ਆਈ, ਸਾਡਾ ਲੋਕਾਂ ਨਾਲ ਕੋਈ ਵੈਰ ਵਿਰੋਧ ਨਹੀਂਗਾ। ਅਸੀਂ ਤੇ ਸਰਕਾਰ ਦੇ ਉੱਤੇ ਜਾਂ ਵੱਡੇ ਵੱਡੇ ਅਡਾਨੀਆਂ ਅੰਬਾਨੀਆਂ ਦਾ ਜਿਹੜਾ ਕਾਰੋਬਾਰ ਹੈ ਉਹਦੇ ਤੇ ਅਸੀਂ ਦਬਾਅ ਬਣਾਉਣ ਵਾਸਤੇ ਇਸ ਤਰ੍ਹਾਂ ਅੱਜ ਅਸੀਂ ਰਿਲਾਇੰਸ ਪੰਪ ਸਰਦੂਲਗੜ੍ਹ ਵਾਲਾ ਜਿਹੜਾ ਚਾਰ ਦਿਨਾਂ ਤੋਂ ਘੇਰਿਆ ਹੋਇਆ ਹੈ। ਉਂਝ ਜਿਹੜੇ ਇੱਥੋਂ ਦੇ ਰਾਹਗੀਰੀ ਜਾ ਰਹੇ ਨੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਤਕਲੀਫ ਨਹੀਂ ਆਉਂਦੀ ਤੇ ਨਾ ਹੀ ਸਾਡਾ ਉਹਨਾਂ ਨਾਲ ਕੋਈ ਵੈਰ ਵਿਰੋਧ ਹੈ। ਸਾਡਾ ਤਾਂ ਜਿਹੜਾ ਨਿਸ਼ਾਨਾ ਇੱਥੋਂ ਦੇ ਹਾਕਮਾਂ ਤੇ ਆ ਤੇ ਜਾਂ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ ਜਿਹੜਾ ਸਾਡੇ ਸਾਰੇ ਕਾਰੋਬਾਰ ਨੂੰ ਲੁੱਟਣਾ ਚਾਹੁੰਦੇ ਨੇ, ਅਸੀਂ ਉਹਨਾਂ ਦੇ ਬਰਖਲਾਫ ਹੀ ਮੋਰਚਾ ਲਾਇਆ ਹੈ।
ਜੀ ਇਕੱਤੀ ਜਥੇਬੰਦੀਆਂ ਦੇ ਵਿੱਚ ਕੁਝ ਕਲਾਕਾਰ ਵੀ ਸਾਡੇ ਨਾਲ ਜੁੜੇ ਨੇ, ਉਹਨਾਂ ਬਾਰੇ ਤੁਹਾਡੀ ਕੀ ਰਾਏ ਹੈ?
ਠੀਕ ਹੈ ਜੀ, ਕਲਾਕਾਰਾਂ ਦਾ ਜਿਹੜਾ ਉਹ ਆਪਦਾ ਫੈਸਲਾ ਉਹਨਾਂ ਦਾ, ਪਰ ਅਸੀਂ ਤਾਂ ਠੀਕ ਹੈ ਅਸੀਂ ਕਹਿੰਦੇ ਹਾਂ ਵੀ ਜੇ ਉਹ ਮਤਲਬ ਜੇ ਲੋਕਾਂ ਪ੍ਰਤੀ ਉਹਨਾਂ ਦਾ ਰਵੱਈਆ ਹੈਗਾ, ਜੇ ਅਸਲ ਕਿਸਾਨ ਦੇ ਨਾਲ ਖੜੇ ਨੇ ਉਹ, ਤਾਂ ਉਹ ਜ਼ਰੂਰ ਖੜੋਣ। ਇਹ ਨਾ ਹੋਣ ਕਿ ਮੌਕੇ ਦੀ ਉਹ ਸਿਆਸਤ ਕਰਦੇ ਹੋਣ ਜਾਂ ਉਹ ਸਮੇਂ ਦੀਆਂ ਚੋਣਾਂ ਲੜਨ ਦੇ ਢੰਗ ਵਰਤਾਉਂਦੇ ਨੇ, ਉਹਨਾਂ ਨਾਲ ਉਹਨਾਂ ਨਾਲ ਸਾਡਾ ਕੋਈ ਵਾਹ ਵਾਸਤਾ ਨਹੀਂਗਾ। ਅਸੀਂ ਤਾਂ ਕੇਵਲ ਕਿਸਾਨਾਂ ਮਜ਼ਦੂਰਾਂ ਦੀ, ਆਮ ਲੋਕਾਂ ਦੀ ਗੱਲ ਨੂੰ ਲੈ ਕੇ ਇਸ ਸੰਘਰਸ਼ ਦੇ ਵਿੱਚ ਆ। ਕਲਾਕਾਰਾਂ ਨੇ ਜੇ ਤਾਂ ਅਸੀਂ ਠੀਕ ਹੈ, ਜੇ ਉਹਨਾਂ ਦਾ ਫੈਸਲਾ ਹੈਗਾ ਸਾਡੇ ਕਿਸਾਨਾਂ ਦੇ ਨਾਲ ਖੜੇ ਨੇ ਤਾਂ ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਅਗਰ ਜੇ ਉਹ ਕਿਸੇ ਗੱਲ ਦੀ ਕੋਈ ਸਿਆਸਤ ਕਰਦੇ ਨੇ ਤਾਂ ਫਿਰ ਅਸੀਂ ਉਹਨਾਂ ਦੇ ਨਾਲ ਬਿਲਕੁਲ ਨਹੀਂ ਖੜੇ ਜੀ।
ਅ, ਇੱਕ ਬਿੰਦਰ ਸਿੰਘ ਜੀ, ਧਰਨੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਮਾਤਾਵਾਂ ਵੀ ਪਹੁੰਚੀਆਂ ਹੋਈਆਂ ਨੇ। ਮਾਤਾ ਜੀ, ਤੁਸੀਂ ਧਰਨੇ ਦੇ ਵਿੱਚ ਆਏ ਹੋ, ਅ, ਕਿੰਨੇ ਦਿਨਾਂ ਤੋਂ ਆ ਰਹੇ ਹੋ ਜੀ? ਅੱਜ ਪਹਿਲੇ ਦਿਨ ਆਏ ਹੋ?
ਪਹਿਲੇ ਦਿਨ ਪੁੱਤ, ਦੂਜਾ ਦਿਨ ਹੋ ਗਿਆ।
ਠੀਕ ਹੈ ਜੀ। ਤੇ ਵੈਸੇ ਗਿਣਤੀ ਬਹੁਤ ਘੱਟ ਹੈ ਅ, ਜਿਹੜੀਆਂ ਸਾਡੇ ਇੱਥੇ ਧਰਨੇ ਦੇ ਵਿੱਚ ਮਾਤਾਵਾਂ ਪਹੁੰਚੀਆਂ ਨੇਗੀਆਂ। ਅਸੀਂ ਆਸ ਕਰਦੇ ਹਾਂ ਕਿ ਹਰ ਇਹ ਸਾਡੀ ਹਰ ਦੀ ਜ਼ਿੰਮੇਵਾਰੀ ਹੈ, ਘਰ ਘਰ ਦਾ ਬੰਦਾ ਕਿ ਹਰੇਕ ਧਰਨੇ ਵਿੱਚ ਸ਼ਾਮਲ ਹੋਵੇ। ਸੋ ਇਹ ਸਰਦੂਲਗੜ੍ਹ ਹੈ, ਜਿੱਥੇ ਕਿ ਮਾਨਸਾ ਜ਼ਿਲ੍ਹੇ ਦਾ ਬਲਾਕ ਹੈ। ਇੱਕ ਤਰੀਕ ਤੋਂ ਲੈ ਕੇ ਲਗਾਤਾਰ ਧਰਨਾ ਚੱਲ ਰਿਹਾ ਕਿਸਾਨ ਯੂਨੀਅਨ ਦੇ ਏਕਤਾ ਦੇ ਤਹਿਤ, ਤੇ ਜਿਹਦੇ ਵਿੱਚ ਹਰ ਵਰਗ ਆਪਣਾ ਹਿੱਸਾ ਨਿਭਾ ਰਿਹਾ ਕਿਸਾਨ ਮਜ਼ਦੂਰ ਏਕਤਾ ਦੇ ਤਹਿਤ, ਜਿਹਦੇ ਵਿੱਚ ਮਾਤਾਵਾਂ ਕੀ ਸਾਡੇ ਨਾਲ ਬੱਚਾ ਖੜਿਆ ਇੱਕ ਛੋਟੀ ਉਮਰ ਦਾ। ਹਾਂਜੀ, ਕੀ ਨਾਂ ਹੈ ਤੁਹਾਡਾ?
ਗੋਰਾ ਸਿੰਘ।
ਗੋਰਾ ਸਿੰਘ। ਗੋਰਾ ਸਿੰਘ ਜੀ, ਤੁਸੀਂ ਧਰਨੇ ਤੇ ਆਏ ਹੋ, ਛੋ- ਬਹੁਤ ਛੋਟੀ ਉਮਰ ਹੈ ਤੁਹਾਡੀ, ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
ਨੌਵੀਂ ਚ।
ਨੌਵੀਂ। ਤੇ ਤੁਸੀਂ ਇਸ ਧਰਨੇ ਉੱਤੇ ਕਿਉਂ ਆਏ ਹੋ?
ਜ਼ਮੀਨਾਂ ਮੋਦੀ ਸਾਡੀਆਂ ਨਾ ਖੋਹ ਸਕੇ।
ਦੇਖ ਲਓ, ਕਿੱਡੀ ਵੱਡੀ ਨਿੱਕੇ ਜਿਹੇ ਬੱਚੇ ਨੇ ਗੱਲ ਕਹੀ ਹੈ। ਕਹਿੰਦਾ ਅਸੀਂ ਤਾਂ ਆਏ ਆ ਤਾਂ ਜੋ ਸਾਡੀ ਜ਼ਮੀਨ ਬਚ ਸਕੇ।